ਅਸੀਂ ਇਹ ਦੱਪਰ ਟੋਲ ਪਲਾਜ਼ੇ ਤੇ ਨਾਕਾਬੰਦੀ ਕੀਤੀ ਹੋਈ ਸੀਗੀ। ਅ, ਨਾਕਾਬੰਦੀ ਦੌਰਾਨ ਇੱਕ ਅਸੀਂ ਗੱਡੀ ਰੋਕੀ ਹੈ, ਟੈਂਪਰੇਰੀ ਨੰਬਰ ਸੀ, ਸਵਿਫਟ ਡਿਜ਼ਾਇਰ ਵਾਈਟ ਰੰਗ ਦੀ। ਜਦੋਂ ਰੋਕ ਕੇ ਉਹ 'ਚ ਸਰਚ ਕੀਤੀ ਹੈ ਤਾਂ ਉਹ ਗੱਡੀ ਵਿੱਚੋਂ ਸਾਨੂੰ ਤਿੰਨ ਸੌ ਚੁਰੰਜਾ ਗ੍ਰਾਮ ਜਿਹੜੀ ਹੈਰੋਇਨ ਹੈ ਬਰਾਮਦ ਹੋਈ ਹੈ। ਜਿਹੜਾ ਗੱਡੀ ਦਾ ਚਾਲਕ ਹੈ, ਜਿਹੜਾ ਗੱਡੀ ਚਲਾ ਰਿਹਾ ਸੀ, ਉਹ ਉਹਦਾ ਨਾਮ ਹੈਗਾ ਵਿਸ਼ਾਲ ਕੁਮਾਰ ਉਰਫ ਕਾਲੂ, ਨੰਗਲ ਦਾ ਰਹਿਣ ਵਾਲਾ, ਤੇ ਇੱਕ ਇਹਦੇ ਨਾਲ ਲੜਕੀ ਸੀਗੀ ਨਿਤਾਸ਼ਾ, ਉਹ ਨਿੱਕੂ ਨੰਗਲ ਦੀ ਰਹਿਣ ਵਾਲੀ ਹੈ।
ਇੱਥੇ ਇਹਨਾਂ ਕੋਲ ਪਹਿਲਾਂ ਵੀ ਪਰਚੇ ਪੁਰਚੇ ਹੈਗੇ ਸੀ, ਬੈਕਗ੍ਰਾਉਂਡ ਕੀ ਹੈ?
ਇਹ ਜਿਹੜਾ ਵਿਸ਼ਾਲ ਕੁਮਾਰ ਉਰਫ ਕਾਲੂ ਹੈਗਾ, ਇਹਦੀ ਇੱਕ ਪਰਚਾ ਆਪਣੇ ਥਾ- ਅ, ਥਾਣਾ ਸਿਟੀ ਖਰੜ 'ਚ ਹੈਗਾ, ਜਿਹਦੇ ਵਿੱਚ ਇਹ ਬੇਲ ਤੇ ਹੈਗਾ। ਪੰਜਾਹ ਗ੍ਰਾਮ ਹੈਰੋਇਨ ਜਦੋਂ ਪਹਿਲਾਂ ਰਿਕਵਰ ਹੋਈ ਸੀ ਤੇ ਇਹਨਾਂ ਨੇ ਇੱਕ ਅਮਾਰਿਆ ਗ੍ਰੀਨ ਸੁਸਾਇਟੀ ਹੈਗੀ ਉਰੇ ਫਿਊਚਰ ਹਾਈਟਸ, ਉੱਥੇ ਫਲੈਟ ਲਿਆ ਹੋਇਆ ਤੇ ਇੱਥੇ ਹੀ ਰਹਿੰਦੇ ਨੇ ਖਰੜ।
ਇਹ ਵੇਚਦੇ ਆ ਜਾਂ ਪੀਣ ਦੇ ਆਦੀ ਜਿਹੜੇ ਨੇ?
ਇਹ ਜਿਹੜਾ ਵਿਸ਼ਾਲ ਹੈ ਉਹ ਪੀਣ ਦਾ ਆਦੀ ਵੀ ਹੈ ਤੇ ਵੇਚਦਾ ਵੀ ਹੈ।
ਲੜਕੀ ਦਾ ਕੀ ਰੋਲ ਹੈ?
ਸਰ, ਕਿੱਥੋਂ ਲੈ ਕੇ ਆਏ ਸੀ ਉਹਨੂੰ ਇਹ ਕੁਆਂਟੀਟੀ?
ਇਹ ਲੈ ਕੇ ਆਏ ਨੇ ਦਿੱਲੀ ਤੋਂ।
ਮੁਖਬਰ ਖਾਸ ਨੂੰ ਦੇਣਾ ਜੀ।
ਹਾਂ, ਦਿੱਲੀ ਤੋਂ ਇਹ ਲੈ ਕੇ ਆਏ ਨੇ ਕਿਸੇ ਤੋਂ।
ਕੁੜੀ ਦਾ ਕੀ ਰੋਲ ਹੈ ਜੀ?
ਕੁੜੀ ਇਹਦੇ ਨਾਲ ਸੀਗੀ। ਕੁੜੀ ਜਿਹੜੀ ਹੈਗੀ, ਕੁੜੀ ਕੋਲ ਇੱਕ ਪੈਕਟ ਕੁੜੀ ਕੋਲ ਸੀਗਾ ਤੇ ਇੱਕ ਸੀਗਾ ਇਹਦੇ ਕੋਲ।
ਤੇ ਕਿੱਥੇ ਡਿਲੀਵਰ ਕਰਨਾ ਸੀ, ਕੁਝ ਪਤਾ ਲੱਗਿਆ ਕਿਹਨੂੰ ਕਿਹਨੂੰ ਦਿੰਦੇ ਨੇ, ਕਿੰਨੇ ਕਸਟਮਰ ਨੇ?
ਇਹ ਰੋਪੜ, ਨੰਗਲ ਇਹਨਾਂ ਦੇ ਡਿਲੀਵਰੀ ਸੈਂਟਰ ਨੇ।
ਕਿਹੜਾ ਤੋਂ ਮੰਨਣੇ ਜਾਂ?
ਪੱਕੇ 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 ਗਾਹਕ ਨੇ।
ਕਿੰਨੇ ਜਣੇ ਪਕੜੇ ਗਏ?
ਪੰਜ ਬੰਦੇ ਨੰਗਲ ਦੇ ਆ ਜਿਨ੍ਹਾਂ ਨੂੰ ਸਪਲਾਈ ਕਰਦਾ ਇਹ, ਤੇ ਖਰੜ ਦੇ ਨੇ ਆਪਣੇ ਪੰਜ ਸੱਤ ਬੰਦੇ। ਬਾਕੀ ਜਿਹੜੇ ਹੈਗੇ ਇਹ ਅਹ ਨੰਗਲ ਜਿਹੜਾ ਬੰਦਾ ਇਹਨਾਂ ਦਾ ਮੇਨ ਹੈਗਾ ਨਈਅਰ ਹੈ ਇੱਕ, ਉਹਦਾ ਨਿਖਿਲ ਨਈਅਰ ਨਾਂ ਹੈਗਾ। ਉਹ ਬੰਦਾ ਅੱਗੇ ਇਹਨਾਂ ਦੀ ਡੀਲ ਕਰਾ ਕੇ ਇਹਨਾਂ ਨੂੰ ਸਾਰਾ।